ਦੋਸਤੋ, ਮਰਹੂਮ ਗਾਇਕ ਅਮਰ ਸਿੰਘ ਚਮਕੀਲੇ ਦੀ ਜ਼ਿੰਦਗੀ ਤੇ ਗਾਇਕ ਦਲਜੀਤ ਦੋਸਾਂਝ ਅਤੇ ਪ੍ਰਨੀਤੀ ਚੋਪੜਾ ਵੱਲੋਂ ਬਣਾਈ ਫਿਲਮ ਚਮਕੀਲਾ ਕੁਝ ਦਿਨ ਪਹਿਲਾਂ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੂੰ ਲੈ ਕੇ ਪੂਰਾ ਮੀਡੀਆ ਵਿੱਚ ਹੀ ਚਰਚਾਵਾਂ ਛਿੜੀਆਂ ਹੋਈਆਂ ਹਨ। ਬਹੁਤ ਸਾਰੀਆਂ ਇੰਟਰਵਿਊ ਚਮਕੀਲੇ ਨਾਲ ਰਿਲੇਟਡ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਅਮਰ ਸਿੰਘ ਚਮਕੀਲੇ ਨੂੰ ਪੰਜਾਬ ਦੇ ਉੱਨੀ ਸੌ ਚੁਰਾਸੀ ਦੇ ਕਾਲੇ ਦੌਰ ਦਾ ਇੱਕ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਪਰ ਪੰਜਾਬੀਓ, ਤੁਹਾਨੂੰ ਇੱਕ ਗੱਲ ਯਾਦ ਕਰਵਾ ਦਈਏ ਕਿ ਚਮਕੀਲੇ ਵਾਂਗ ਹੀ ਇੱਕ ਪੰਜਾਬ ਦਾ ਹੋਰ ਚੋਟੀ ਦਾ ਸਿੰਗਰ ਏ ਕੇ ਸੰਤਾਲੀ ਦੀਆਂ ਗੋਲੀਆਂ ਦੇ ਨਾਲ ਮਰਿਆ ਸੀ। ਇਸ ਚੋਟੀ ਦੇ ਸਿੰਗਰ ਦਾ ਨਾਮ ਸੀ ਦਿਲਸ਼ਾਦ ਅਖਤਰ, ਜਿਸ ਨੂੰ ਕਿਸੇ ਖਾੜਕੂ ਵੱਲੋਂ ਨਹੀਂ ਬਲਕਿ ਇੱਕ ਪੁਲਿਸ ਦੇ ਡੀਐਸਪੀ ਵੱਲੋਂ ਏ ਕੇ ਸੰਤਾਲੀ ਦੇ ਨਾਲ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ। ਕੌਣ ਸੀ ਦਿਲਸ਼ਾਦ ਅਖਤਰ ਅਤੇ ਕਿਉਂ ਉਸ ਨੂੰ ਇੱਕ ਪੁਲਿਸ ਦੇ ਡੀਐਸਪੀ ਦੇ ਹੱਥੋਂ ਏ ਕੇ ਸੰਤਾਲੀ ਦੀ ਗੋਲੀ ਦਾ ਸ਼ਿਕਾਰ ਹੋਣਾ ਪਿਆ? ਕੀ ਗੁਨਾਹ ਕੀਤਾ ਸੀ ਦਿਲਸ਼ਾਦ ਅਖਤਰ ਨੇ? ਇਹ ਸਾਰੀ ਚਰਚਾ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਸ਼ਾਇਦ ਪੰਜਾਬ ਦੇ ਬਹੁਤ ਘੱਟ ਲੋਕ ਗਾਇਕ ਦਿਲਸ਼ਾਦ ਅਖਤਰ ਬਾਰੇ ਜਾਣਦੇ ਹੋਣ, ਪਰ ਆਪਣੇ ਉਹਨਾਂ ਸਮਿਆਂ ਵਿੱਚ ਦਿਲਸ਼ਾਦ ਅਖਤਰ ਪੂਰੇ ਚੋਟੀ ਦੇ ਗਾਇਕਾਂ ਵਿੱਚ ਆਉਂਦਾ ਸੀ। ਆਓ ਸਭ ਤੋਂ ਪਹਿਲਾਂ ਮਾਣਮੱਤੇ ਗਾਇਕ ਦਿਲਸ਼ਾਦ ਅਖਤਰ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਦੇ ਹਾਂ। ਦੋਸਤੋ, ਗਾਇਕ ਦਿਲਸ਼ਾਦ ਅਖਤਰ ਦਾ ਜਨਮ ਸੰਨ ਉੱਨੀ ਸੌ ਛਿਆਹਠ ਵਿੱਚ ਪੰਜਾਬ ਦੇ ਪਿੰਡ ਗਿਲਜੇਵਾਲਾ, ਜ਼ਿਲ੍ਹਾ ਕੋਟਕਪੂਰਾ ਵਿੱਚ ਹੋਇਆ ਸੀ। ਸੰਗੀਤ ਦੀ ਸਿੱਖਿਆ ਗਾਇਕ ਦਿਲਸ਼ਾਦ ਅਖਤਰ ਨੇ ਆਪਣੇ ਫਰੀਦਕੋਟ ਦੇ ਇੱਕ ਉਸਤਾਦ ਕੋਲੋਂ ਹਾਸਲ ਕੀਤੀ। ਗਾਇਕ ਦਿਲਸ਼ਾਦ ਅਖਤਰ ਪੰਜਾਬ ਦੇ ਪ੍ਰਸਿੱਧ ਅਤੇ ਵਿਰਾਸਤੀ ਗੀਤਾਂ ਦੇ ਮਾਲਕ ਕੈਂਡੇ ਖਾਂ ਸ਼ੌਕੀਨ ਦਾ ਪੁੱਤਰ ਸੀ। ਉਹ ਚਾਰ ਭੈਣ ਭਰਾ ਸਨ। ਸਭ ਤੋਂ ਛੋਟੀ ਭੈਣ ਮਨਪ੍ਰੀਤ ਅਖਤਰ ਦਾ ਵੀ ਅੱਜ ਸੰਗੀਤ ਜਗਤ ਵਿੱਚ ਬਹੁਤ ਵੱਡਾ ਨਾਮ ਹੈ। ਗਾਇਕ ਦਿਲਸ਼ਾਦ ਅਖਤਰ ਨੂੰ ਗਾਇਕੀ ਆਪਣੀ ਵਿਰਾਸਤ ਵਿੱਚ ਹੀ ਮਿਲੀ ਸੀ। ਸਭ ਤੋਂ ਪਹਿਲਾਂ ਉਸਨੇ ਆਪਣੀ ਜ਼ਿੰਦਗੀ ਦਾ ਅਖਾੜਾ ਜਲਾਲਾਬਾਦ ਵਿੱਚ ਲਗਾਇਆ ਸੀ। ਉਸ ਤੋਂ ਬਾਅਦ ਫਿਰ ਕਦੇ ਦਿਲਸ਼ਾਦ ਅਖਤਰ ਨੇ ਪਿਛਾਂਹ ਮੁੜ ਕੇ ਨਹੀਂ ਦੇਖਿਆ। ਸਭ ਤੋਂ ਪਹਿਲਾਂ ਗੀਤ ਗਾਉਣੇ, ਫਿਰ ਅਖਾੜੇ ਲਾਉਣੇ ਤੇ ਫਿਰ ਫਿਲਮਾਂ ਵਿੱਚ ਕੰਮ ਕਰਨਾ, ਇਹ ਸਫ਼ਰ ਦਿਲਸ਼ਾਦ ਅਖਤਰ ਨੇ ਬੜੀ ਜਲਦੀ ਪੂਰਾ ਕਰ ਲਿਆ ਸੀ। ਗਾਇਕ ਦਿਲਸ਼ਾਦ ਅਖਤਰ ਦੇ ਸਾਰੇ ਗੀਤ ਹੀ ਸੁਪਰ ਹਿੱਟ ਹੋਏ ਸਨ। ਕੋਈ ਵੀ ਐਸਾ ਗੀਤ ਨਹੀਂ ਸੀ ਜੋ ਕਦੇ ਫਲਾਪ ਹੋਇਆ ਹੋਵੇ। ਮਨ ਵਿੱਚ ਵਸਦਾ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਇਹ ਗੀਤ ਤੁਸੀਂ ਕਦੇ ਨਾ ਕਦੇ ਤਾਂ ਸੁਣਿਆ ਜ਼ਰੂਰ ਹੋਵੇਗਾ, ਪਰ ਤੁਹਾਨੂੰ ਕਦੇ ਇਸ ਗੀਤ ਨੂੰ ਗਾਉਣ ਵਾਲੇ ਦਾ ਚੇਤਾ ਨਹੀਂ ਆਇਆ ਹੋਣਾ। ਇਹ ਸਦਾਬਹਾਰ ਗੀਤ ਦਿਲਸ਼ਾਦ ਅਖਤਰ ਵੱਲੋਂ ਗਾਇਆ ਗਿਆ ਸੀ, ਜੋ ਅੱਜ ਵੀ ਸੁਣਿਆ ਅਤੇ ਗਾਇਆ ਜਾਂਦਾ ਹੈ। ਦਿਲਸ਼ਾਦ ਅਖਤਰ ਵੱਲੋਂ ਆਪਣੀ ਥੋੜ੍ਹੀ ਜ਼ਿੰਦਗੀ ਵਿੱਚ ਸੈਂਕੜੇ ਗੀਤ ਗਾਏ ਗਏ ਤੇ ਸਾਰੇ ਦੇ ਸਾਰੇ ਹੀ ਸੁਪਰ ਹਿੱਟ ਸਾਬਤ ਹੋਏ। ਉਸਨੇ ਬਹੁਤ ਸਾਰੇ ਧਾਰਮਿਕ ਗੀਤ ਵੀ ਗਾਏ ਤੇ ਬਹੁਤ ਸਾਰੀਆਂ ਫਿਲਮਾਂ ਵਿੱਚ ਵੀ ਆਪਣਾ ਸੰਗੀਤ ਦਿੱਤਾ।
ਪੰਜਾਬੀ ਫਿਲਮਾਂ ਦੇ ਸੁਪਰਸਟਾਰ ਵਰਿੰਦਰ ਦੀ ਮੌਤ ਤੋਂ ਬਾਅਦ ਗਾਇਕ ਦਿਲਸ਼ਾਦ ਅਖਤਰ ਵੱਲੋਂ ਵੈਰਾਗਮਈ ਤਰੀਕੇ ਦੇ ਨਾਲ ਗਾਇਆ ਗਿਆ ਗੀਤ ਨਹੀਂ ਉਹ ਭੁੱਲਣਾ ਵਿਛੋੜਾ ਸਾਨੂੰ ਤੇਰਾ ਸਾਰੇ ਦੁੱਖ ਭੁੱਲ ਜਾਣਗੇ, ਇਹ ਗੀਤ ਅੱਜ ਵੀ ਬਹੁਤ ਸਾਰੇ ਗਾਇਕਾਂ ਵੱਲੋਂ ਗਾਇਆ ਜਾਂਦਾ ਹੈ। ਇਹ ਗੀਤ ਅੱਜ ਵੀ ਸੁਣਨ ਵਾਲਿਆਂ ਦੀਆਂ ਅੱਖਾਂ ਵੈਰਾਗਮਈ ਕਰਨ ਦਾ ਦਮ ਰੱਖਦਾ ਹੈ। ਅਖੀਰ ਫਿਰ ਦਿਲਸ਼ਾਦ ਅਖਤਰ ਦੀ ਜ਼ਿੰਦਗੀ ਦੇ ਵਿੱਚ ਉਹ ਮੋੜ ਆਇਆ ਜੋ ਕਿਸੇ ਨੂੰ ਵੀ ਮਨਜ਼ੂਰ ਨਹੀਂ ਸੀ ਤੇ ਕੋਈ ਵੀ ਚਾਹੁੰਦਾ ਨਹੀਂ ਸੀ ਕਿ ਇਹ ਘਟਨਾ ਵਾਪਰੇ। ਹੋਇਆ ਇੰਜ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਜ਼ਿਲ੍ਹੇ ਗੁਰਦਾਸਪੁਰ ਦੇ ਇੱਕ ਪਿੰਡ ਵਿੱਚ ਇੱਕ ਵਿਆਹ ਦਾ ਸਮਾਗਮ ਸੀ, ਜਿਸ ਵਿੱਚ ਉਹਨਾਂ ਨੇ ਗਾਇਕ ਦਿਲਸ਼ਾਦ ਅਖਤਰ ਨੂੰ ਬੁੱਕ ਕੀਤਾ ਹੋਇਆ ਸੀ। ਪਰ ਅਫਸੋਸ ਕਿ ਇਹ ਅਖਾੜਾ ਗਾਇਕ ਦਿਲਸ਼ਾਦ ਅਖਤਰ ਦੀ ਜ਼ਿੰਦਗੀ ਦਾ ਅਖੀਰਲਾ ਅਖਾੜਾ ਹੋ ਨਿਬੜਿਆ। ਹੋਇਆ ਇੰਜ ਕਿ ਜਦੋਂ ਗਾਇਕ ਦਿਲਸ਼ਾਦ ਅਖਤਰ ਉਸ ਵਿਆਹ ਸਮਾਗਮ ਵਿੱਚ ਅਖਾੜਾ ਲਾਉਣ ਵਾਸਤੇ ਪਹੁੰਚਿਆ ਤਾਂ ਉਸ ਵਿਆਹ ਵਿੱਚ ਉਸ ਵਕਤ ਪੰਜਾਬ ਪੁਲਿਸ ਦਾ ਡੀਐਸਪੀ ਸਵਰਨ ਹੁੰਦਲ ਵੀ ਮੌਜੂਦ ਸੀ। ਜਿਸ ਵੇਲੇ ਗਾਇਕ ਦਿਲਸ਼ਾਦ ਅਖਤਰ ਨੇ ਸਟੇਜ ਉੱਤੇ ਗਾਉਣਾ ਸ਼ੁਰੂ ਕੀਤਾ ਤਾਂ ਉਹ ਡੀਐਸਪੀ ਸ਼ਰਾਬ ਦੇ ਨਾਲ ਰੱਜਿਆ ਹੋਇਆ ਵਾਰ-ਵਾਰ ਬੰਦੂਕ ਦਾ ਇਸ਼ਾਰਾ ਕਰਕੇ ਗਾਇਕ ਦਿਲਸ਼ਾਦ ਅਖਤਰ ਨੂੰ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਗੀਤ ਗਾਉਣ ਲਈ ਕਹਿ ਰਿਹਾ ਸੀ। ਇਹ ਛੱਬੀ ਜਨਵਰੀ ਉੱਨੀ ਸੌ ਛਿਆਨਵੇਂ ਦਾ ਦਿਨ ਸੀ। Punjab ਦੇ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋਲ ਪੈਂਦੇ ਪਿੰਡ ਸਿੰਘਪੁਰਾ ਵਿੱਚ ਬਰਾਤ ਆਈ ਹੋਈ ਸੀ ਤੇ ਇਸੇ ਬਰਾਤ ਦੇ ਵਿੱਚ ਦਿਲਸ਼ਾਦ ਅਖਤਰ ਅਖਾੜਾ ਲਾ ਰਿਹਾ ਸੀ। ਇਸੇ ਹੀ ਬਰਾਤ ਵਿੱਚ ਬੈਠਾ Punjab ਪੁਲਿਸ ਦਾ ਡੀਐਸਪੀ ਸਵਰਨ ਸਿੰਘ ਹੁੰਦਲ ਸ਼ਰਾਬ ਦੇ ਨਸ਼ੇ ਵਿੱਚ ਝੂਮਦਾ ਹੋਇਆ ਵਾਰ-ਵਾਰ ਇੱਕੋ ਗੀਤ ਕਿ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਇਹ ਗਵਾਉਣ ਦੀ ਜਿੱਦ ਕਰ ਰਿਹਾ ਸੀ। ਦਿਲਸ਼ਾਦ ਅਖਤਰ ਵੱਲੋਂ ਦੋ ਤਿੰਨ ਵਾਰ ਇਹ ਗੀਤ ਗਾਇਆ ਵੀ ਗਿਆ ਤੇ ਕਿਤੇ ਅਖੀਰ ਫਿਰ ਭੁੱਲ ਭੁਲੇਖੇ ਦਿਲਸ਼ਾਦ ਅਖਤਰ ਵੱਲੋਂ ਮਾਈਕ ਵਿੱਚ ਇਹ ਗੱਲ ਕਹਿ ਦਿੱਤੀ ਗਈ ਕਿ ਇਹ ਗੀਤ ਕਿਸੇ ਹੋਰ ਵੱਲੋਂ ਗਾਇਆ ਹੋਇਆ ਹੈ, ਮੈਂ ਕਿਸੇ ਦਾ ਗੀਤ ਕਿਵੇਂ ਗਾ ਸਕਦਾ ਹਾਂ, ਕਿਉਂਕਿ ਇਹ ਗੀਤ ਸਰਦੂਲ ਸਿਕੰਦਰ ਦਾ ਸੀ। ਜਦੋਂ ਡੀਐਸਪੀ ਨੇ ਇਹ ਗੱਲ ਸੁਣੀ ਤਾਂ ਉਸ ਨੂੰ ਇਸ ਨਾਂ ਵਿੱਚ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਦਿਸੀ। ਉਹਨਾਂ ਸਮਿਆਂ ਵਿੱਚ Punjab ਦੇ ਵਿੱਚ ਖਾੜਕੂ ਲਹਿਰ ਆਪਣੇ ਅੰਤਲੇ ਪੜਾਅ ਵਿੱਚ ਸੀ ਤੇ ਉਸ ਡੀਐਸਪੀ ਸਵਰਨ ਸਿੰਘ ਹੁੰਦਲ ਦੇ ਦਿਮਾਗ ਵਿੱਚ ਸ਼ਰਾਬ ਦੇ ਨਸ਼ੇ ਦੇ ਨਾਲ-ਨਾਲ ਖਾਕੀ ਮਾਨਸਿਕਤਾ ਦਾ ਹੰਕਾਰ ਵੀ ਸਿਰ ਚੜ੍ਹ ਕੇ ਬੋਲ ਰਿਹਾ ਸੀ। ਜਿਸ ਵਕਤ ਦਿਲਸ਼ਾਦ ਅਖਤਰ ਨੇ ਸਰਦੂਲ ਸਿਕੰਦਰ ਦਾ ਗਾਣਾ ਗਾਉਣ ਤੋਂ ਨਾਂਹ ਕਰ ਦਿੱਤੀ ਤਾਂ ਗੁੱਸੇ ਦੇ ਵਿੱਚ ਆਏ ਡੀਐਸਪੀ ਸਵਰਨ ਸਿੰਘ ਹੁੰਦਲ ਨੇ ਆਪਣੇ ਕੋਲ ਹੀ ਬੈਠੇ ਆਪਣੇ ਗਨਮੈਨ ਤੋਂ ਏ ਕੇ ਸੰਤਾਲੀ ਰਫਲ ਫੜੀ ਤੇ ਉਸ ਏ ਕੇ ਸੰਤਾਲੀ ਰਫਲ ਦੀ ਬੈਰਲ ਗਾਇਕ ਦਿਲਸ਼ਾਦ ਅਖਤਰ ਵੱਲ ਨੂੰ ਸਿੱਧੀ ਕਰਕੇ ਸਾਰੇ ਦਾ ਸਾਰਾ ਮੈਗਜ਼ੀਨ ਹੀ ਗਾਇਕ ਦਿਲਸ਼ਾਦ ਅਖਤਰ ਦੀ ਛਾਤੀ ਉੱਤੇ ਖਾਲੀ ਕਰ ਦਿੱਤਾ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇਹ ਘਟਨਾ ਉੱਨੀ ਸੌ ਛਿਆਨਵੇਂ ਵਿੱਚ ਵਾਪਰੀ, ਪਰ ਜੇ ਕਿਤੇ ਇਹ ਘਟਨਾ ਤਿੰਨ ਚਾਰ ਸਾਲ ਪਹਿਲਾਂ ਡੀਐਸਪੀ ਵੱਲੋਂ ਇਹ ਵਰਤਾਰਾ ਕੀਤਾ ਗਿਆ ਹੁੰਦਾ ਤਾਂ ਉਸ ਡੀਐਸਪੀ ਵੱਲੋਂ ਗਾਇਕ ਦਿਲਸ਼ਾਦ ਅਖਤਰ ਨੂੰ ਵੀ ਖਾੜਕੂ ਕਰਾਰ ਦੇ ਦਿੱਤਾ ਜਾਂਦਾ।
ਉਸ ਵਕਤ punjab ਦੇ ਇਸ ਮਾਣਮੱਤੇ ਗਾਇਕ ਦੀ ਮੌਤ ਦੇ ਨਾਲ ਪੂਰੇ punjab ਵਿੱਚ ਹੀ ਵਿਦਰੋਹ ਦੀ ਇੱਕ ਅੱਗ ਭੜਕ ਉੱਠੀ ਸੀ, ਜਿਸ ਤੋਂ ਬਾਅਦ ਸਰਕਾਰ ਵੱਲੋਂ ਇਸ ਡੀਐਸਪੀ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਇਸ ਨੂੰ ਜੇਲ੍ਹ ਦੀ ਕਾਲ ਕੋਠੜੀ ਵਿੱਚ ਸੁੱਟ ਦਿੱਤਾ ਗਿਆ। ਪਰ ਕੁਝ ਕੁ ਸਮਾਂ ਹੀ ਬੀਤਿਆ, ਜਦੋਂ ਮਾਮਲਾ ਜਦੋਂ ਥੋੜ੍ਹਾ ਠੰਡਾ ਪੈਂਦਾ ਦਿਸਿਆ ਤਾਂ ਪੁਲਿਸ ਵੱਲੋਂ ਦੁਬਾਰਾ ਸਵਰਨ ਸਿੰਘ ਹੁੰਦਲ ਨੂੰ ਡੀਐਸਪੀ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਡੀਐਸਪੀ ਸਵਰਨ ਸਿੰਘ ਹੁੰਦਲ ਦੋ ਹਜ਼ਾਰ ਦੋ ਤੱਕ punjab police ਵਿੱਚ ਨੌਕਰੀ ਕਰਦਾ ਰਿਹਾ। ਪਰ ਸਿਆਣੇ ਕਹਿੰਦੇ ਹਨ ਕਿ ਪਾਪ ਦੀ ਸਜ਼ਾ ਤਾਂ ਜ਼ਰੂਰ ਮਿਲ ਕੇ ਹੀ ਰਹਿੰਦੀ ਹੈ। ਬੇਸ਼ੱਕ ਉਹ ਡੀਐਸਪੀ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚੋਂ ਬਚ ਗਿਆ, ਪਰ ਰੱਬ ਦੀ ਚਲਦੀ ਚੱਕੀ ਤੋਂ ਨਾ ਬਚ ਸਕਿਆ। dilshad akhtar ਦੀ ਮੌਤ ਵਾਂਗ ਹੀ ਦੋ ਹੋਰ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ, ਜੋ ਕਿ ਪਿੰਡ ਸੁਰ ਸਿੰਘ ਅਤੇ ਪਿੰਡ ਸੋਹਲ ਦੇ ਨੌਜਵਾਨਾਂ ਦੇ ਉਸ ਡੀਐਸਪੀ ਹੁੰਦਲ ਵੱਲੋਂ ਬਣਾਏ ਗਏ ਸਨ। ਅਖੀਰ ਫਿਰ ਦੋ ਹਜ਼ਾਰ ਅੱਠ ਸਾਲ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਉਜੜੇ ਜਿਹੇ ਘਰ ਵਿੱਚ ਦੁਨਾਲੀ ਰਫਲ ਦੇ ਨਾਲ ਦੋ ਫਾਇਰ ਹੋਏ। ਜਦੋਂ ਲੋਕਾਂ ਨੇ ਭੱਜ ਕੇ ਉਸ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉਸ ਵਕਤ ਲੋਕਾਂ ਨੇ ਸਾਹਮਣੇ ਡੀਐਸਪੀ ਸਵਰਨ ਹੁੰਦਲ ਦੀ ਲਾਸ਼ ਪਈ ਦੇਖੀ, ਕਿਉਂਕਿ ਡੀਐਸਪੀ ਸਵਰਨ ਸਿੰਘ ਹੁੰਦਲ ਵੱਲੋਂ ਆਲੀ ਰਫਲ ਨੂੰ ਆਪਣੀ ਠੋਡੀ ਦੇ ਨਾਲ ਲਗਾ ਕੇ ਆਪਣੇ ਪੈਰ ਦੇ ਅੰਗੂਠੇ ਦੇ ਨਾਲ ਦੋਵੇਂ ਘੋੜੇ ਇਕੱਠੇ ਇੱਕੋ ਵਾਰ ਹੀ ਦੱਬ ਦਿੱਤੇ ਗਏ ਸਨ। ਹੋਣੀ ਨੇ ਐਸਾ ਆਪਣਾ ਜ਼ੋਰ ਦਿਖਾਇਆ ਅਤੇ ਰੱਬ ਦੇ ਘਰ ਦਾ ਨਿਆਂ ਵੇਖੋ ਕਿ ਜਿਸ ਵਕਤ ਡੀਐਸਪੀ ਨੇ ਆਪਣੇ ਆਪ ਨੂੰ ਗੋਲੀ ਮਾਰੀ ਤਾਂ ਉਸ ਦਾ ਸਾਰਾ ਸਿਰ ਹੀ ਤੂੰਬਾ ਤੂੰਬਾ ਹੋ ਕੇ ਕਮਰੇ ਦੇ ਵਿੱਚ ਖਿਲਰਿਆ ਪਿਆ ਸੀ। ਇੱਕ ਸਿਰਫ ਗੀਤ ਦੀ ਫਰਮਾਇਸ਼ ਪੂਰੀ ਨਾ ਹੋਣ ਤੇ punjab ਦੇ ਮਾਣਮੱਤੇ ਗਾਇਕ ਨੂੰ ਏ ਕੇ ਸੰਤਾਲੀਆਂ ਦੇ ਨਾਲ ਭੁੰਨ ਦੇਣ ਵਾਲਾ ਅੱਜ ਡੀਐਸਪੀ ਖੁਦ ਅੰਮ੍ਰਿਤਸਰ ਦੇ ਇਸ ਉਜੜੇ ਜਿਹੇ ਘਰ ਵਿੱਚ ਬਿਨਾਂ ਸਿਰ ਤੋਂ ਇੱਕ ਲਾਸ਼ ਬਣ ਕੇ ਪਿਆ ਸੀ। ਡੀਐਸਪੀ ਦੇ ਪਰਿਵਾਰ ਵੱਲੋਂ ਕਿਸੇ ਨੂੰ ਅੰਤਮ ਸੰਸਕਾਰ ਦੀ ਵੀ ਖਬਰ ਨਹੀਂ ਹੋਣ ਦਿੱਤੀ ਗਈ ਤੇ ਚੁੱਪਚਾਪ ਕਿਸੇ ਅਣਜਾਣ ਜਗ੍ਹਾ ਤੇ ਉਸ ਡੀਐਸਪੀ ਨੂੰ ਸਾੜ ਦਿੱਤਾ ਗਿਆ। ਸਿਆਣੇ ਕਹਿੰਦੇ ਹਨ ਕਿ ਜੈਸੀ ਕਰਨੀ ਵੈਸੀ ਭਰਨੀ, ਉਹੀ ਕਹਾਵਤ ਇਸ ਪੂਰੀ ਘਟਨਾ ਉੱਤੇ ਪੂਰੀ ਤਰ੍ਹਾਂ ਫਿੱਟ ਬੈਠਦੀ ਹੈ। ਤੁਸੀਂ ਸੋਚ ਕੇ ਦੇਖੋ ਕਿ ਅੱਜ ਡੀਐਸਪੀ ਸਵਰਨ ਹੁੰਦਲ ਦਾ ਕੋਈ ਨਾਮ ਤੱਕ ਨਹੀਂ ਜਾਣਦਾ। ਹੋ ਸਕਦਾ ਉਸਦੇ ਘਰ ਦੇ ਵੀ ਉਸਦਾ ਨਾਮ ਲੈਣ ਤੋਂ ਕਤਰਾਉਂਦੇ ਹੋਣ, ਕਿਸੇ ਨੂੰ ਇਹ ਦੱਸਣ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਹੋਣ ਕਿ ਸਾਡਾ ਪਿਤਾ, ਸਾਡਾ ਪਿਓ ਡੀਐਸਪੀ ਸਵਰਨ ਹੁੰਦਲ ਸੀ। ਪਰ ਉਹ ਗਾਇਕ ਜਿਹੜਾ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਕੀਲ ਕੇ ਰੱਖ ਦਿੰਦਾ ਸੀ, ਗਾਇਕ dilshad akhtar, ਉਸ ਨੂੰ ਅੱਜ ਵੀ ਲੋਕ ਯਾਦ ਕਰਦੇ ਹਨ। dilshad akhtar ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਹੈ ਤੇ ਹਮੇਸ਼ਾ ਜਿਉਂਦਾ ਹੀ ਰਹੇਗਾ। ਸੋ ਦੋਸਤੋ, ਇਹ ਸੀ ਕਹਾਣੀ ਗਾਇਕ dilshad akhtar ਦੀ ਹੋਏ ਕਤਲ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।